ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ, ਇੱਥੇ ਆਪਣੀ ਜਿਹੜੀ ਆ ਖੇਤੀਬਾੜੀ ਨਾਲ ਸੰਬੰਧਿਤ ਆ ਜੀ। ਤੇ ਨੁਕਸਾਨ ਵਾਹਿਗੁਰੂ ਜੀ ਇਸ ਤਰ੍ਹਾਂ ਵਾ ਕਿ ਸਾਡਾ ਇੱਥੇ ਆ ਇਹ ਲੋ ਵੀ ਇਹ ਕੋਈ ਤਕਰੀਬਨ 4, 4.5, 5 ਕਿੱਲੇ ਝੋਨਾ ਸੀਗਾ ਜੀ।
ਜੀ।
ਤੇ ਇੱਥੇ ਜਿਹੜੇ ਸੀ ਇਹ ਫੁੱਲ ਆ ਜੀ, ਇਹ ਫੁੱਲ ਬਿਲਕੁਲ ਤਿਆਰ ਸਨ ਆ ਜਿਹੜੀ ਹੁਣ ਦੁਬਾਰਾ ਇਹਨੂੰ ਆਪਾਂ ਤਿਆਰ ਕਰਕੇ ਤੇ ਦੁਬਾਰਾ ਅੱਗੋਂ ਜਾਫਰੀ ਜਿਹਨੂੰ ਆਪਾਂ ਕਹਿ ਦਿੰਦੇ ਕਿਸਮ ਉਹ ਲਾਈ, ਇਹ ਹੁਣ ਦੁਬਾਰਾ ਲਾਈ ਆ। ਪਹਿਲਾਂ ਇਹਦੇ ਵਿੱਚ ਕਲਕੱਤੀ ਉਹਨੂੰ ਬੋਲਦੇ ਆ ਜੀ, ਜਿਹੜਾ ਗਰਮੀ ਦਾ ਫੁੱਲ ਹੁੰਦਾ। ਤੇ ਪਹਿਲਾਂ ਉਹ ਫੁੱਲ ਸਾਡਾ ਬਿਲਕੁਲ ਮਤਲਬ ਉਹ 'ਚ ਦੋ ਕੁ ਤੜਾਈਆਂ ਜੇ ਕੀਤੀਆਂ ਸਨ। ਤੇ ਆਹ ਜਿੱਧਰ ਤੁਸੀਂ ਇਹ ਪਾਸੇ ਨੂੰ ਡਏ ਹੋ, ਇਹ ਵੀ ਸਾਰਾ ਮੇਰਾ ਮਤਲਬ ਇੱਧਰ ਵੀ ਫੁੱਲ ਹੀ ਸੀਗਾ ਜੀ ਸਾਰਾ। ਤੇ ਕੁਛ ਇਹਦੇ ਵਿੱਚ ਗੋਭੀ ਸੀਗੀ, ਕੋਈ 2-2.5 ਕਨਾਲਾਂ ਥਾਂ ਜਿਹੜਾ ਇਹ ਗੋਭੀ ਸੀ, ਤੇ ਬਾਕੀ ਇੱਧਰ ਵੀ ਫੁੱਲ ਸੀਗਾ। ਤਕਰੀਬਨ ਕਹਿਣ ਦਾ ਭਾਵ ਮੇਰਾ 60-70 ਹਜ਼ਾਰ ਰੁਪਈਆ ਜਿਹੜਾ ਮੇਰਾ ਫੁੱਲਾਂ ਤੇ ਹੀ ਜਿਹੜੀ ਸੀ ਮੇਰਾ ਖਰਚਾ ਇਹ ਤੇ ਆ ਚੁੱਕਾ ਸੀ, ਕਿਉਂਕਿ ਤਿਆਰੀ ਦੇ ਵਿੱਚ ਸਨ, ਹੁਣ ਚਾਰ ਪੈਸੇ ਵੱਟਣੇ ਸੀ। ਤੇ ਬਾਕੀ ਜੋ ਕੁਦਰਤ ਦੀ ਕਰੋਪੀ ਆਈ ਆ ਉਹਦੇ ਵਿੱਚ ਤੇ ਚਲੋ ਕਿ ਕਿਸੇ ਦੇ ਵੱਸ ਦੀ ਗੱਲ ਨਹੀਂ ਆ, ਪਰ ਨੁਕਸਾਨ ਬਹੁਤ ਵੱਡਾ ਹੋਇਆ ਜੀ।
ਤੇ ਜਿਹੜਾ ਹੁਣ ਮਤਲਬ ਝੋਨਾ ਤੁਸੀਂ ਕਹਿੰਦੇ ਖਰਾਬ ਹੋ ਗਿਆ, ਇਹਨੂੰ ਕੀ ਕਰੋਗੇ? ਮਤਲਬ ਹੈ ਵਿੱਚ ਕੁਛ ਹੈ ਦਾਣਾ ਕਿ ਜਾਂ ਨਹੀਂ ਜੀ?
ਇਹ ਵਾਹਿਗੁਰੂ ਜੀ ਹੁਣ ਤੁਹਾਡੇ ਸਾਹਮਣੇ ਵੇਖਣੇ ਡਏ ਹੋ ਵੀ ਇਹ ਬਿਲਕੁਲ ਇਹ ਖਤਮ ਹੋ ਚੁੱਕਾ ਵਾ ਤੇ ਇਹ ਜਿਹੜਾ ਜ਼ਮੀਨ ਦੇ ਨਾਲ ਲੱਗ ਚੁੱਕਾ ਵਾ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਇਹਦੇ 'ਚ ਹੈਰੋਂ ਫੇਰ ਕੇ ਤੇ ਫਿਰ ਅੱਗੋਂ ਵੇਖਾਂਗੇ ਇਹਦੀ ਕੀ ਤਿਆਰੀ ਕਰਨੀ ਆ। ਜੇ ਮਹਾਰਾਜ ਕਿਰਪਾ ਕਰੇ, ਕੋਈ ਮੌਸਮ ਠੀਕ ਰਹੇਗਾ, ਅਜੇ ਤੇ ਕੋਈ ਪਤਾ ਨਹੀਂ ਲੱਗਣ ਡਿਆ, ਜੇ ਠੀਕ ਰਹੇਗਾ, ਗੁਰੂ ਕਿਰਪਾ ਕਰਨ, ਤੇ ਫਿਰ ਇਹ 'ਚ ਕਣਕ ਦੀ ਜਿਹੜੀ ਉਹ ਤਿਆਰੀ ਕਰਾਂਗੇ ਜੀ।
ਜਿਹੜੀ ਫੁੱਲਾਂ ਦੀ ਖੇਤੀ ਸੀ, ਇਹ ਕਿੰਨੀ ਜਗ੍ਹਾ 'ਚ ਸੀ ਤੇ ਇੱਕ ਆਪਣਾ ਝੋਨਾ ਇਹ ਕਿੰਨਾ ਜੀ?
ਇਹ ਮੇਰਾ ਜੀ ਕੋਈ 1.5 ਕੁ ਕਿੱਲਾ ਥਾਂ ਸੀ ਫੁੱਲਾਂ ਦਾ ਜਿਹੜਾ ਸੀਗਾ ਜੀ। 1.5 ਕਿੱਲਾ ਫੁੱਲਾਂ ਦੀ ਖੇਤੀ ਸੀ ਜਿਹੜੀ ਤਿਆਰ ਸੀ ਬਿਲਕੁਲ, ਤੇ ਕੋਈ ਮਤਲਬ ਮੰਨ ਕੇ ਚੱਲੋ 4, 4.5 ਕਿੱਲੇ ਜਿਹੜਾ ਇਹ ਝੋਨਾ ਸੀਗਾ ਜੀ ਸਾਡਾ।
ਸਾਰਾ ਬਰਬਾਦ ਹੋ ਗਿਆ ਜੀ?
ਬਿਲਕੁਲ ਜੀ, ਐਨ ਬਿਲਕੁਲ ਬਰਬਾਦ। ਆ ਡੇਰਾ ਹੀ, ਡੇਰੇ ਦੇ ਵਿੱਚ ਸਾਡੇ ਮਤਲਬ ਕਹਿਣ ਦਾ ਭਾਵ ਤਕਰੀਬਨ 500-600 ਫੁੱਟ ਜਿਹੜਾ ਪਾਣੀ ਸੀਗਾ ਜੀ।
ਕਿੰਨੇ ਦਿਨ ਪਾਣੀ ਰਿਹਾ ਜੀ?
ਇਹ ਤਕਰੀਬਨ ਮੰਨ ਕੇ 10-12 ਦਿਨ ਪਾਣੀ ਰਿਹਾ ਜੀ ਇਹਦੇ ਵਿੱਚ, ਤੇ ਉਹਨੂੰ ਮਤਲਬ ਉਹਨੇ ਤਹਿਸ ਨਹਿਸ ਕਰਕੇ ਰੱਖ ਦਿੱਤਾ ਜੀ ਸਾਰਾ ਕੁਛ।
ਜਿਹੜਾ ਸਰਕਾਰ ਨੇ ਕਿਹਾ ਵੀ 20,000 ਰੁਪਏ ਏਕੜ ਦਾ ਦੇਵਾਂਗੇ ਜੀ, ਕਿੰਨਾ ਕੁ ਫਾਇਦਾ?
ਵੇਖੋ ਜੀ, ਜੇ ਤੇ ਹੁਣ ਗੱਲ ਤੇ ਇਹ ਆ ਵੀ ਜੇ ਵੇਖਿਆ ਜਾਵੇ ਤੇ ਬਹੁਤ ਥੋੜਾ ਵਾ। ਹਾਂਜੀ, 20,000 ਤੁਸੀਂ ਆਪ ਲਾ ਲਓ ਹਿਸਾਬ ਵੀ ਖਰਚਾ ਹੀ ਜਿਹੜਾ ਵਾ ਕਿਸਾਨ ਦਾ 30, 40, 40 ਹਜ਼ਾਰ ਰੁਪਈਆ ਫਸਲ ਦੇ ਉੱਤੇ ਖਰਚਾ ਜ਼ਮੀਨ ਤੇ ਚੜ ਜਾਂਦਾ ਵਾ। ਤੇ ਚਲੋ ਜੋ ਮਤਲਬ ਦੇਣ ਸਹੀ। ਅਜੇ ਤੱਕ ਤੇ ਸਾਨੂੰ ਉਹ ਵੀ ਕੋਈ ਆਸ ਉਮੀਦ ਤੇ ਨਹੀਂ ਆਪਾਂ ਕਹਿ ਸਕੀਏ ਵੀ ਜਿੰਨਾ ਚਿਰ ਕਿਸਾਨ ਨੂੰ ਮਿਲ ਨਹੀਂ ਜਾਂਦਾ, ਕਿਉਂਕਿ ਵੇਖੋ ਹੁਣ ਅੱਗੋਂ ਇਹਨਾਂ ਨੂੰ ਕੋਈ ਆਸ ਕਿਸਾਨਾਂ ਨੂੰ ਕੋਈ ਨਹੀਂ ਗੀ, ਆੜ੍ਹਤੀ ਵੱਲੋਂ ਸਾਨੂੰ ਕੋਈ ਮਤਲਬ ਆਸ ਨਹੀਂ ਰਹਿ ਗਈ। ਤੇ ਜੇ ਹੁਣ ਕਿਸੇ ਨੂੰ ਕੁਝ ਮਿਲ ਜਾਊਗਾ ਤੇ ਗਾਂਹ ਅੱਗੋਂ ਅਸੀਂ ਆਪਣੀ ਤਿਆਰੀ ਕਰ ਸਕਨੇ ਆ। ਅਜੇ ਤੱਕ ਤੇ ਸਾਨੂੰ ਇੱਕ ਇਹ ਵੀ ਗੱਲ ਨਾਲ ਆ, ਅਜੇ ਤੱਕ ਸਾਡੇ ਕੋਲ ਆ ਕਰਨ ਦੇ ਲਾਗੇ ਲਾਗੇ ਕੋਈ ਨਹੀਂ ਜੇ ਆਇਆ, ਨਾ ਕੋਈ ਇੱਥੇ ਕੋਈ ਜਥੇਬੰਦੀ ਅਜੇ ਤੱਕ ਸਾਡੇ ਕੋਲ ਆਈ ਆ ਜੀ, ਨਾ ਕਿਸੇ ਨੇ ਸਾਡੇ ਵਾਲੇ ਅਜੇ ਤੱਕ ਕਿਸੇ ਨੇ ਧਿਆਨ ਦਿੱਤਾ, ਇੱਥੇ ਕਿਸੇ ਨੇ ਕੁਛ ਨਹੀਂ ਦਿੱਤਾ ਬਿਲਕੁਲ ਹੀ ਇਹ ਗੱਲ।
ਕਿੰਨਾ ਕੁ ਜਥੇਦਾਰ ਜੀ ਮਿਲਣਾ ਚਾਹੀਦਾ ਵਾ ਆਪਾਂ ਕਿੱਲੇ ਦੇ ਹਿਸਾਬ ਨਾਲ ਜਿਹੜਾ ਆਪਾਂ ਕਿਸਾਨਾਂ ਨੂੰ?
ਮੁਆਵਜ਼ਾ?
ਵੇਖੋ ਜੀ, ਮੁਆਵਜ਼ਾ ਜ਼ਿਆਦਾ ਨਹੀਂ ਤੇ ਘੱਟ ਤੋਂ ਘੱਟ 30-40 ਹਜ਼ਾਰ ਰੁਪਈਆ ਤੇ ਨਾਰਮਲ ਹੋਣਾ ਚਾਹੀਦਾ ਵਾ, ਫੇਰ ਜਾ ਕੇ ਮਤਲਬ ਕਿਸਾਨ ਮਾੜਾ ਮੋਟਾ ਪੈਰਾਂ ਤੇ ਹੋਊਗਾ ਜੀ। ਘੱਟ ਤੋਂ ਘੱਟ 40,000 ਰੁਪਈਆ ਹੋਵੇ ਤੇ ਠੀਕ ਆ ਜੀ, ਫੇਰ ਉਹ ਮਾੜਾ ਮੋਟਾ ਪੈਰਾਂ ਤੇ ਹੋਊਗਾ, ਕਿਉਂਕਿ ਉਹਨੇ ਅਗਲੀ ਫਸਲ ਵੀ ਤੇ ਤਿਆਰ ਕਰਨੀ ਆ। ਪਹਿਲਾਂ ਤੇ ਸਭ ਕੁਝ ਉਹਦਾ ਤਹਿਸ ਨਹਿਸ ਹੋ ਗਿਆ, ਤੇ ਇੰਨਾ ਘੱਟ ਤੋਂ ਘੱਟ ਮਿਲੇ ਤੇ ਫੇਰ ਉਹਨੂੰ ਕੋਈ ਨਾ ਕੋਈ ਆਸ ਉਮੀਦ ਹੁੰਦੀ ਆ, ਕੋਈ ਨਾ ਕੋਈ ਜੋ ਵੀ ਹੈਗਾ। ਤੇ ਬਾਕੀ ਠੀਕ ਆ, ਜੋ ਕੁਦਰਤ ਨੂੰ ਮਨਜ਼ੂਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।